Barnala ਸ਼ਹਿਰ ਦੇ ਮੁਹੱਲਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀਆਂ ਔਰਤਾਂ ਨੇ ਇਕੱਠੀਆਂ ਹੋ ਕੇ ਤੀਆਂ ਲਗਾਈਆਂ। ਇਸ ਮੌਕੇ ਮਹੱਲੇ ਦੀਆਂ ਔਰਤਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਤੀਆਂ ਦਾ ਤਿਉਹਾਰ ਸਾਡੇ ਪੰਜਾਬੀ ਵਿਰਸੇ ਦਾ ਹਿੱਸਾ ਹਨ। ਇਹ ਤਿਉਹਾਰ ਸਦੀਆਂ ਤੋਂ ਪੰਜਾਬ ਅੰਦਰ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਤੀਆਂ ਦਾ ਤਿਉਹਾਰ ਔਰਤਾਂ ਕੁੜੀਆਂ ਦੇ ਇਕੱਠੇ ਹੋਣ ਦਾ ਇੱਕ ਜ਼ਰੀਆ ਹੈ। ਇਸ ਤਿਉਹਾਰ ਮੌਕੇ ਕੁੜੀਆਂ ਆਪਣੇ ਪੇਕੇ ਘਰ ਆ ਕੇ ਇਕੱਠੀਆਂ ਹੋ ਤੀਆਂ ਦੇ ਰੂਪ ਵਿੱਚ ਨੱਚ ਗਾ ਕੇ ਆਪਣੀ ਖੁਸ਼ੀ ਨੂੰ ਸਾਂਝਾ ਕਰਦੀਆਂ ਨੇ। ਪਰ ਅੱਜ ਦੇ ਰੁਝੇਵਿਆਂ ਭਰੇ ਦੌਰ ਦੇ ਵਿੱਚ ਅਸੀਂ ਇਸ ਤੀਆਂ ਦੇ ਤਿਉਹਾਰ ਨੂੰ ਭੁੱਲਦੇ ਜਾ ਰਹੇ ਹਾਂ। ਉਹਨਾਂ ਕਿਹਾ ਕਿ ਇਸ ਪੰਜਾਬੀ ਵਿਰਸੇ ਤੀਆਂ ਦੇ ਤਿਉਹਾਰ ਨੂੰ ਤਾਜ਼ਾ ਕਰਨ ਲਈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀਆਂ ਸਮੂਹ ਔਰਤਾਂ ਵੱਲੋਂ ਇਹ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ। ਇਸ ਤੀਆਂ ਦੇ ਲਗਾਏ ਮੇਲੇ ਵਿੱਚ ਗਿੱਧੇ ਤੋਂ ਇਲਾਵਾ ਪੁਰਾਤਨ ਚਰਖਾ ਅਤੇ ਘਰ ਦੀਆਂ ਬਣਾਈਆਂ ਹੱਥ ਵਾਲੀਆਂ ਪੱਖੀਆਂ ਖਿੱਚ ਦਾ ਕੇਂਦਰ ਬਣੀਆਂ। ਤੀਆਂ ਦੇ ਇਸ ਮੇਲੇ ਵਿੱਚ ਛੋਟੇ ਬੱਚਿਆਂ ਨੇ ਵੀ ਬਹੁਤ ਆਨੰਦ ਮਾਣਿਆ। ਮੇਲੇ ਵਿੱਚ ਵੱਖ-ਵੱਖ ਤਰ੍ਹਾਂ ਦੇ ਖਾਣ ਪੀਣ ਦੀਆਂ ਸਟਾਲਾਂ ਵੀ ਲਗਾਈਆਂ ਗਈਆਂ ਸਨ।
ਹਾਂਜੀ, ਇਹ ਪ੍ਰੋਗਰਾਮ ਅਸੀਂ ਤੀਆਂ ਦਾ ਰੱਖਿਆ। ਆਪਣੇ ਗਲੀ ਮੁਹੱਲੇ ਦੀਆਂ ਬੀਬੀਆਂ ਭੈਣਾਂ ਸਾਰੀਆਂ ਅਸੀਂ ਇਕੱਠੀਆਂ ਹੋਈਆਂ ਇਸ ਖੁਸ਼ੀ ਨੂੰ ਮਨਾਉਣ ਲਈ ਕਿ ਮਨੋਰੰਜਨ ਵੀ ਹੋ ਜਾਊ ਸਾਡਾ। ਸਾਰੀਆਂ ਭੈਣਾਂ ਘਰ ਬੈਠੀਆਂ ਰਹਿੰਦੀਆਂ, ਆਹ ਮੌਸਮ ਛਾਉਣ ਦਾ ਭੈਣਾਂ ਬੀਬੀਆਂ ਨੂੰ ਇਕੱਠੀਆਂ ਕਰਨ ਲਈ ਹੈ। ਅਸੀਂ ਜੋ ਪ੍ਰੋਗਰਾਮ ਕਰਿਆ ਆਪਣੇ ਰਲ ਮਿਲ ਕੇ ਸਾਰੀਆਂ ਭੈਣਾਂ ਨੇ ਆਪਣੀ ਖੁਸ਼ੀ ਲਈ ਕਰਿਆ ਔਰ ਆਪਣੇ ਵਿਰਸੇ ਲਈ ਕਰਿਆ, ਜੋ ਸਾਡੇ ਬੱਚੇ ਨੇ ਅੱਗੇ ਇਸ ਪ੍ਰੋਗਰਾਮ ਨੂੰ ਇੱਦਾਂ ਹੀ ਕਰਦੇ ਰਹਿਣਗੇ ਔਰ ਸਾਉਣ ਦੀਆਂ ਤੀਆਂ ਲਾਉਂਦੇ ਰਹਿਣਗੇ।
ਹੋਰ ਵੀਰ ਜੀ, ਇਹ ਸਾਉਣ ਦੇ ਮਹੀਨੇ ਦਾ ਕਰਕੇ ਵੀ ਜੋ ਬੀਬੀਆਂ ਲੜੀਆਂ ਹੋਈਆਂ ਉਹ ਵੀ ਸਾਰੀਆਂ ਇੱਥੇ ਇਕੱਠੀਆਂ ਕਰਨੀਆਂ, ਹੈਨਾ, ਵੀ ਕੋਈ ਗੁੱਸੇ ਗਿਲੇ ਸਾਰਿਆਂ ਦੇ ਵੀ ਖਤਮ ਕਰਕੇ ਇੱਥੇ ਇਹਨਾਂ ਦੇ ਵਾਰ ਵਿੱਚ ਤੀਆਂ ਲਾਈਆਂ ਵੀ ਅਸੀਂ ਇੱਥੇ ਹੀ ਲਾਉਣੀਆਂ।
ਅੱਜ ਅਸੀਂ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਤੀਆਂ ਦੇ ਪ੍ਰੋਗਰਾਮ ਕਰਨ ਲਈ, ਕਿਉਂਕਿ ਜਿਵੇਂ ਦੇਖਦੇ ਹਾਂ ਕਿ ਅੱਜ ਦੀ ਪੀੜ੍ਹੀ ਹੈ ਜਿਹੜੀ ਉਹ ਕਈ ਚੀਜ਼ਾਂ ਨੂੰ ਭੁੱਲ ਰਹੀ ਆ। ਜਿਵੇਂ ਇੱਥੇ ਚਰਖੇ ਦਾ ਵੀ ਪ੍ਰਬੰਧ ਕੀਤਾ ਤਾਂ ਦੇਖਿਆ ਗਿਆ ਕਿ ਲੜਕੀਆਂ ਨੂੰ ਇਹ ਨਹੀਂ ਪਤਾ ਕਿ ਚਰਖਾ ਕਿਸ ਤਰ੍ਹਾਂ ਫੜਨਾ ਹੈ, ਕਿਸ ਤਰ੍ਹਾਂ ਪੂਣੀ ਨੂੰ ਨਹੀਂ ਪਤਾ ਉਹਨਾਂ ਦਾ ਕਿ ਇਹ ਪੂਣੀ ਆ। ਤਾਂ ਜੇ ਆਪਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹਾਂਗੇ ਤਾਂ ਜਿਵੇਂ ਬਲਟੋਹੀ ਆ, ਚਰਖਾ ਏ, ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਵਿਰਾਸਤ ਦੀਆਂ ਬੱਚਿਆਂ ਨੂੰ ਉਹਦੇ ਬਾਰੇ ਨੌਲੇਜ ਹੁੰਦੀ ਰਹੇਗੀ। ਅਤੇ ਇਹ ਸਾਰੀਆਂ ਬੀਬੀਆਂ ਭੈਣਾਂ ਨੇ ਮਿਲ ਕੇ ਜੋ ਪ੍ਰੋਗਰਾਮ ਕੀਤਾ ਏ, ਇਹ ਵਿਰਾਸਤ ਨੂੰ ਅੱਗੇ ਜਿੰਦਾ ਰੱਖਣ ਵਾਸਤੇ ਬਹੁਤ ਵਧੀਆ ਸਾਧਨ ਆ ਅਤੇ ਨਾਲ ਦੀ ਨਾਲ ਸਾਰੀਆਂ ਭੈਣਾਂ ਦਾ ਮਨੋਰੰਜਨ ਵੀ ਹੋ ਜਾਂਦਾ, ਇਕੱਠੀਆਂ ਮੇਲ ਮਿਲਾਪ ਦੇ ਵਿੱਚ ਵੀ ਵਾਧਾ ਹੁੰਦਾ। ਧੰਨਵਾਦ।
ਤੀਆਂ ਦਾ ਪ੍ਰੋਗਰਾਮ ਆਪਾਂ ਸਾਉਣ ਦੇ ਮਹੀਨੇ ਦੇ ਵਿੱਚ ਰੱਖਿਆ ਗਿਆ ਸਾਰੀਆਂ ਬੀਬੀਆਂ ਵੱਲੋਂ, ਭੈਣਾਂ ਵੱਲੋਂ, ਅਤੇ ਪੰਜਾਬੀ ਵਿਰਸੇ ਨੂੰ ਯਾਦ ਰੱਖਦਿਆਂ ਹੋਇਆਂ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਤੀਆਂ ਦਾ ਪ੍ਰੋਗਰਾਮ ਸਾਉਣ ਦੇ ਮਹੀਨੇ ਵਿੱਚ ਹੀ ਰੱਖਿਆ ਜਾਂਦਾ ਹੈ। ਇਹ ਆਪਣਾ ਸ਼ੁਰੂ ਤੋਂ ਲੱਗੀ ਰੀਤ ਆਈ ਹੈ, ਸ਼ੁਰੂ ਤੋਂ ਪਹਿਲਾਂ ਵੀ ਆਪਣੀਆਂ ਵੱਡੀਆਂ ਭੈਣਾਂ ਵੀ ਮਨਾਉਂਦੀਆਂ ਸੀ। ਹੁਣ ਇਹ ਵਿਰਸੇ ਨੂੰ ਹੌਲੀ ਹੌਲੀ ਭੁੱਲ ਰਹੇ ਆ, ਇਹ ਯਾਦ ਕਰਾਉਣ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ।
ਹਾਂਜੀ, ਇਹ ਪ੍ਰੋਗਰਾਮ ਅਸੀਂ ਤੀਆਂ ਦਾ ਰੱਖਿਆ। ਆਪਣੇ ਗਲੀ ਮੁਹੱਲੇ ਦੀਆਂ ਬੀਬੀਆਂ ਭੈਣਾਂ ਸਾਰੀਆਂ ਅਸੀਂ ਇਕੱਠੀਆਂ ਹੋਈਆਂ ਇਸ ਖੁਸ਼ੀ ਨੂੰ ਮਨਾਉਣ ਲਈ ਕਿ ਮਨੋਰੰਜਨ ਵੀ ਹੋ ਜਾਊ ਸਾਡਾ। ਸਾਰੀਆਂ ਭੈਣਾਂ ਘਰ ਬੈਠੀਆਂ ਰਹਿੰਦੀਆਂ, ਆਹ ਮੌਸਮ ਸਾਉਣ ਦਾ ਭੈਣਾਂ ਬੀਬੀਆਂ ਨੂੰ ਇਕੱਠੀਆਂ ਕਰਨ ਲਈ ਹੈ। ਅਸੀਂ ਜੋ ਪ੍ਰੋਗਰਾਮ ਕਰਿਆ ਆਪਣੇ ਰਲ ਮਿਲ ਕੇ ਸਾਰੀਆਂ ਭੈਣਾਂ ਨੇ ਆਪਣੀ ਖੁਸ਼ੀ ਲਈ ਕਰਿਆ ਔਰ ਆਪਣੇ ਵਿਰਸੇ ਲਈ ਕਰਿਆ, ਜੋ ਸਾਡੇ ਬੱਚੇ ਨੇ ਅੱਗੇ ਇਸ ਪ੍ਰੋਗਰਾਮ ਨੂੰ ਇੱਦਾਂ ਹੀ ਕਰਦੇ ਰਹਿਣਗੇ ਔਰ ਸਾਉਣ ਦੀਆਂ ਤੀਆਂ ਲਾਉਂਦੇ ਰਹਿਣਗੇ।
ਹੋਰ ਵੀਰ ਜੀ, ਇਹ ਸਾਉਣ ਦੇ ਮਹੀਨੇ ਦਾ ਕਰਕੇ ਵੀ ਜੋ ਬੀਬੀਆਂ ਲੜੀਆਂ ਹੋਈਆਂ ਉਹ ਵੀ ਸਾਰੀਆਂ ਇੱਥੇ ਇਕੱਠੀਆਂ ਕਰਨੀਆਂ, ਹੈਨਾ, ਵੀ ਕੋਈ ਗੁੱਸੇ ਗਿਲੇ ਸਾਰਿਆਂ ਦੇ ਵੀ ਖਤਮ ਕਰਕੇ ਇੱਥੇ ਇਹਨਾਂ ਦੇ ਵਾਰ ਵਿੱਚ ਤੀਆਂ ਲਾਈਆਂ ਵੀ ਅਸੀਂ ਇੱਥੇ ਹੀ ਲਾਉਣੀਆਂ।
ਅੱਜ ਅਸੀਂ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਤੀਆਂ ਦੇ ਪ੍ਰੋਗਰਾਮ ਕਰਨ ਲਈ, ਕਿਉਂਕਿ ਜਿਵੇਂ ਦੇਖਦੇ ਹਾਂ ਕਿ ਅੱਜ ਦੀ ਪੀੜ੍ਹੀ ਹੈ ਜਿਹੜੀ ਉਹ ਕਈ ਚੀਜ਼ਾਂ ਨੂੰ ਭੁੱਲ ਰਹੀ ਆ। ਜਿਵੇਂ ਇੱਥੇ ਚਰਖੇ ਦਾ ਵੀ ਪ੍ਰਬੰਧ ਕੀਤਾ ਤਾਂ ਦੇਖਿਆ ਗਿਆ ਕਿ ਲੜਕੀਆਂ ਨੂੰ ਇਹ ਨਹੀਂ ਪਤਾ ਕਿ ਚਰਖਾ ਕਿਸ ਤਰ੍ਹਾਂ ਫੜਨਾ ਹੈ, ਕਿਸ ਤਰ੍ਹਾਂ ਪੂਣੀ ਨੂੰ ਨਹੀਂ ਪਤਾ ਉਹਨਾਂ ਦਾ ਕਿ ਇਹ ਪੂਣੀ ਆ। ਤਾਂ ਜੇ ਆਪਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਰਹਾਂਗੇ ਤਾਂ ਜਿਵੇਂ ਬਲਟੋਹੀ ਆ, ਚਰਖਾ ਏ, ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਵਿਰਾਸਤ ਦੀਆਂ ਬੱਚਿਆਂ ਨੂੰ ਉਹਦੇ ਬਾਰੇ ਨੌਲੇਜ ਹੁੰਦੀ ਰਹੇਗੀ। ਅਤੇ ਇਹ ਸਾਰੀਆਂ ਬੀਬੀਆਂ ਭੈਣਾਂ ਨੇ ਮਿਲ ਕੇ ਜੋ ਪ੍ਰੋਗਰਾਮ ਕੀਤਾ ਏ, ਇਹ ਵਿਰਾਸਤ ਨੂੰ ਅੱਗੇ ਜਿੰਦਾ ਰੱਖਣ ਵਾਸਤੇ ਬਹੁਤ ਵਧੀਆ ਸਾਧਨ ਆ ਅਤੇ ਨਾਲ ਦੀ ਨਾਲ ਸਾਰੀਆਂ ਭੈਣਾਂ ਦਾ ਮਨੋਰੰਜਨ ਵੀ ਹੋ ਜਾਂਦਾ, ਇਕੱਠੀਆਂ ਮੇਲ ਮਿਲਾਪ ਦੇ ਵਿੱਚ ਵੀ ਵਾਧਾ ਹੁੰਦਾ। ਧੰਨਵਾਦ।
ਤੀਆਂ ਦਾ ਪ੍ਰੋਗਰਾਮ ਆਪਾਂ ਸਾਉਣ ਦੇ ਮਹੀਨੇ ਦੇ ਵਿੱਚ ਰੱਖਿਆ ਗਿਆ ਸਾਰੀਆਂ ਬੀਬੀਆਂ ਵੱਲੋਂ, ਭੈਣਾਂ ਵੱਲੋਂ, ਤੇ ਪੰਜਾਬੀ ਵਿਰਸੇ ਨੂੰ ਯਾਦ ਰੱਖਦਿਆਂ ਹੋਇਆਂ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਤੀਆਂ ਦਾ ਪ੍ਰੋਗਰਾਮ ਸਾਉਣ ਦੇ ਮਹੀਨੇ ਵਿੱਚ ਹੀ ਰੱਖਿਆ ਜਾਂਦਾ ਹੈ। ਇਹ ਆਪਣਾ ਸ਼ੁਰੂ ਤੋਂ ਲੱਗੀ ਰੀਤ ਆਈ ਹੈ, ਸ਼ੁਰੂ ਤੋਂ ਪਹਿਲਾਂ ਵੀ ਆਪਣੀਆਂ ਵੱਡੀਆਂ ਭੈਣਾਂ ਵੀ ਮਨਾਉਂਦੀਆਂ ਸੀ। ਹੁਣ ਇਹ ਵਿਰਸੇ ਨੂੰ ਹੌਲੀ ਹੌਲੀ ਭੁੱਲ ਰਹੇ ਆ, ਇਹ ਯਾਦ ਕਰਾਉਣ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ।